ਸੋ ਜਿੱਦਾਂ ਕਿ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਅੱਜ ਸਾਡੇ ਪਿੱਛੇ ਜਿਹੜੇ ਆ ਕੁਝ ਸਾਥੀ ਆਏ ਹੋਏ ਆ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕਿਹੜੀ ਜਗ੍ਹਾ ਤੋਂ ਜੀ ਤੁਸੀਂ?
ਹੁਸ਼ਿਆਰਪੁਰ,
ਹੁਸ਼ਿਆਰਪੁਰ। ਕਿਹੜੇ ਏਰੀਆ ਤੋਂ?
ਹਰਿਆਣਾ।
ਹਰਿਆਣਾ ਭੁੰਗਾ, ਫਤਿਹਪੁਰ।
ਹਰਿਆਣਾ ਭੁੰਗਾ। ਤੇ ਕੀ ਕੀ ਲੈ ਕੇ ਆਏ ਤੁਸੀਂ ਅੱਜ?
ਅਸੀਂ ਆ ਮਿੱਟੀ ਦੀ ਬੋਰੀਆਂ ਲਿਆਂਦੀਆਂ ਭਰ ਕੇ, ਤਕਰੀਬਨ ਚਾਰ ਟਰਾਲੀਆਂ ਆਈਆਂ ਸਾਡੀਆਂ।
ਕਿੰਨੀਆਂ ਕਿੰਨੀਆਂ? ਚਾਰ ਟਰਾਲੀਆਂ।
ਹਾਂ,
ਤੇ ਕਿੱਦਾਂ ਤੁਸੀਂ ਇਸ ਪਿੰਡ ਵਾਲਿਆਂ ਦੇ ਨਾਲ ਕਿਸ ਤਰੀਕੇ ਤੁਸੀਂ ਤਾਲਮੇਲ ਕੀਤਾ?
ਇਹ ਬਸ ਵੀਡੀਓ ਦੇਖ ਕੇ।
ਵੀਡੀਓ ਦੇਖ ਕੇ।
ਹਾਂ।
ਸੋ ਇਸ ਜਗ੍ਹਾ ਤੇ ਤੁਸੀਂ ਇਹ ਦੇਖ ਸਕਦੇ ਕਿ ਇੱਕ ਜੋ ਪੰਜਾਬੀ ਪੰਜਾਬੀ ਦੇ ਨਾਲ ਅੱਜ ਖੜੇ ਆ ਪੰਜਾਬ ਨੂੰ ਬਚਾਉਣ ਦੇ ਲਈ। ਔਰ ਜੇ ਆਪਾਂ ਗੱਲ ਕਰੀਏ ਜਿੱਦਾਂ ਕਿ ਹੜ੍ਹ ਆਉਂਦੇ ਆ ਜਾਂ ਕੁਝ ਹੋਰ ਏਰੀਏ ਦੇ ਵਿੱਚ ਕੋਈ ਮਹਾਮਾਰੀਆਂ ਫੈਲਦੀਆਂ ਤੇ ਪੰਜਾਬੀ ਉੱਥੇ ਵੀ ਜਾਂਦੇ ਆ ਲੰਗਰ ਲਾਉਣ ਜਾਂ ਕੁਝ ਰਸਦਾਂ ਲੈ ਕੇ ਉਹਨਾਂ ਦੀ ਸਹਾਇਤਾ ਕਰਦੇ ਆ। ਅੱਜ ਪੰਜਾਬ ਤੇ ਭੀੜ ਪਈ ਆ, ਬਹੁਤ ਸਾਰੇ ਲੋਕ ਜਿਹੜੇ ਇਲਾਕੇ ਆ ਉਹ ਹੜ੍ਹ ਨਾਲ ਪ੍ਰਭਾਵਿਤ ਹੋਏ ਆ, ਬਹੁਤ ਨੁਕਸਾਨ ਹੋਇਆ ਪੰਜਾਬ ਦਾ, ਲੇਕਿਨ ਬਾਹਰਲੇ ਜੋ ਲੋਕ ਨੇ ਇਹ ਪੰਜਾਬ ਦੇ ਵਿੱਚ ਨਹੀਂ ਆਏ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਸਾਨੂੰ ਕਿਸੇ ਦੀ ਲੋੜ ਹੀ ਨਹੀਂ, ਸਾਡਾ ਪੰਜਾਬ ਹੀ ਬਹੁਤ ਆ।
ਜੀ।
ਠੀਕ ਹੈ ਨਾ, ਸਾਨੂੰ ਕਿਸੇ ਦੀ ਲੋੜ ਨਹੀਂ ਹੈਗੀ। ਸਾਨੂੰ ਆ ਮੋਦੀ ਮਾਦੀ ਲਟਰੋਂ ਪਟੋਂ। ਹੁਣ ਅਫਗਾਨਿਸਤਾਨ ਦੇ ਵਿੱਚ ਹੋਇਆ, ਇੱਕੀ ਲੱਖ ਟਨ ਭੇਜਿਆ ਉੱਥੇ, ਰਾਸ਼ਨ ਭੇਜਿਆ, ਨਹੀਂ ਭੇਜਿਆ ਸਾਨੂੰ ਕੀ ਗੱਲ, ਅਸੀਂ ਕਿਹੜਾ ਮਰ ਗਏ ਆ?
ਜੀ। ਜੀ।
ਦੁੱਗਣੇ ਹੋ ਕੇ ਨਿਕਲਾਂਗੇ ਅਸੀਂ।
ਜੀ।
ਠੀਕ ਹੈ ਜੀ, ਸਾਨੂੰ ਕਿਸੇ ਦੀ ਕੋਈ ਲੋੜ ਨਹੀਂ। ਠੀਕ ਆ, ਸਾਡੇ ਐਨ ਆਰ I ਵੀਰ ਪੰਜਾਬ ਦੇ, ਕੋਈ ਪੰਜਾਬ ਦੇ ਬਾਹਰ ਹਰਿਆਣੇ 'ਚ ਪਏ ਆ, ਕੋਈ ਰਾਜਸਥਾਨ ਬੈਠੇ, ਉਹ ਬਹੁਤ ਮਦਦ ਕਰਦੇ ਪਏ ਸਾਡੀ।
ਜੀ।
ਸਾਨੂੰ ਕੋਈ ਪਰਵਾਹ ਨਹੀਂ, ਅਸੀਂ ਜੀਂਦੇ ਆ, ਜੀਂਦੇ ਰਵਾਂਗੇ। ਬਾਕੀ ਸਾਰੇ ਰੁੜ੍ਹਦੇ, ਪਰ ਪੰਜਾਬ ਨਹੀਂ ਰੁੜਦਾ।
ਜੀ।
ਅਸੀਂ ਗੁਰੂ ਮਹਾਰਾਜ ਦੇ ਖਾਲਸੇ ਦੇ ਅਸੀਂ ਰੂਪ ਆ ਤੇ ਅਸੀਂ ਆ ਪਿਛਾ ਨਹੀਂ ਹਟਦੇ ਹੁੰਦੇ।
ਜੀ।
ਖਾਲਸਾ ਖਾਲਸੇ ਨਾਲ ਮੋਢਾ ਲਾ ਕੇ ਜਦੋਂ ਖੜਾ ਹੋ ਜਵੇ ਨਾ, ਤਾਂ ਬੜਬੜੀਆਂ ਮੁਸੀਬਤਾਂ ਜਿਹੜੀਆਂ ਨਾ ਪਿੱਛੇ ਨੂੰ ਮੂੰਹ ਕਰ ਲੈਂਦੀਆਂ, ਮੁਸੀਬਤਾਂ ਮੂੰਹ ਮੋੜ ਲੈਂਦੀਆਂ।
ਜੀ। ਜੀ।
ਦੇਖੋ ਇਹਦਾ ਮਿਸਾਲ ਇਹ ਆ, ਦੇਖੋ ਨੌਜਵਾਨ ਬੱਚੇ ਪਾੜੂ ਲੱਗੇ ਹੋ ਆ, ਇਹ ਮੁਸੀਬਤ ਆ, ਉਹਨੂੰ ਮੁਸੀਬਤ ਨੂੰ ਹੱਲ ਕਰਨੇ ਦਾ ਆਹ ਇੱਕੋ ਹੀ ਸਾਧਨ ਆ ਤੇ ਇਕੱਠੇ ਹੋ ਕੇ ਹਮਲਾ ਮਾਰਾਂਗੇ ਤੇ ਮੁਸੀਬਤਾਂ ਦੌੜ ਜਾਣਗੀਆਂ।
ਜੀ। ਜੀ। ਜੀ।
ਕੁਛ ਦਿਨਾਂ ਦੀਆਂ ਹੁੰਦੀਆਂ।
ਹੁਣ ਸਾਡਾ ਆ ਮੁੰਡਾ ਚੰਡੀਗੜ੍ਹ ਪੜ੍ਹਦਾ ਸੀ, ਇਹਨੂੰ ਪਤਾ ਲੱਗਾ ਵੀ ਆਪਣੇ ਹੜ੍ਹ ਆ ਗਏ ਆ, ਇਹਨੇ ਉੱਥੇ ਪਰਵਾਹ ਨਹੀਂ ਕੀਤੀ, ਕਹਿੰਦਾ ਮੈਂ ਚੱਲਾਂ ਪਿੰਡ,
ਜੀ। ਜੀ।
ਹੜ੍ਹ ਹਟ ਜਾਣਗੇ ਤਾਂ ਪੜ੍ਹ ਲਾਂਗੇ, ਇਹਨਾਂ ਦਾ ਕੋਈ ਗੱਲ ਨਹੀਂ।
ਜੀ।
ਹੁਣ ਨਾਲ ਲੱਗਾ ਮੋਢੇ ਨਾਲ ਮੋਢਾ ਜੋੜ ਕੇ ਆਪਾਂ ਤਿੰਨ ਥਾਂ ਜਾ ਕੇ ਆਏ ਆ, ਅੱਜ ਤੇ ਤੀਜੀ ਥਾਂ ਨਾਲ ਆਇਆ ਸਾਡੇ।
ਜੀ। ਕਿਹੜੀ ਕਿਹੜੀ ਜਗ੍ਹਾ ਤੇ ਤੁਸੀਂ ਪਹੁੰਚੇ?
ਅਸੀਂ ਸੁਲਤਾਨਪੁਰ ਜਾ ਕੇ ਆਏ ਆ, ਅਸੀਂ ਅਜਨਾਲੇ ਜਾ ਕੇ ਆਏ ਆ, ਅਸੀਂ ਪੰਦਰਾਂ ਤਰੀਕ ਨੂੰ ਡੇਰਾ ਬਾਬਾ ਨਾਨਕ ਜਾ ਰਹੇ ਆ।
ਜੀ। ਜੀ। ਜੀ।
ਉੱਥੇ ਤਾਂ ਆਪਾਂ ਰਾਸ਼ਨ ਵੀ ਲੈ ਕੇ ਜਾ ਰਹੇ ਆ, ਲੰਗਰ ਦਾ ਸਮਾਨ, ਯਾਨੀ ਕਿ ਪਸ਼ੂਆਂ ਦਾ ਚਾਰਾ, ਮਿੱਟੀ, ਸਾਰੇ ਪਾਸੇ ਆਪਾਂ ਉੱਥੇ ਜਾ ਰਹੇ ਹਾਂ ਲੈ ਕੇ ਆਪਾਂ।
ਪੰਜਾਹ ਟਰਾਲੀਆਂ ਜਾ ਰਹੀਆਂ।
ਜੀ।
ਹਾਂਜੀ।
ਸੋ ਜਿੱਦਾਂ ਕਿ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਕਰੀਬ ਸਵੇਰੇ ਚਾਰ ਵਜੇ ਵੀ ਜਦੋਂ ਦਿਖਾਇਆ ਕਿ ਚਾਰ ਵਜੇ ਸਵੇਰੇ ਅੱਜ ਦੇਖਣ ਨੂੰ ਉਸ ਟਾਈਮ ਬਹੁਤ ਘੱਟ ਸੀਗੇ ਜੋ ਲੋਕ ਇੱਥੇ ਪਹੁੰਚੇ ਸੀਗੇ ਔਰ ਸਵੇਰੇ ਕੁਝ ਘੱਟ ਘੱਟ ਗਿਣਤੀ ਦੇ ਵਿੱਚ ਸੀਗੇ। ਔਰ ਜੇ ਅੱਜ ਦੀ ਗੱਲ ਕਰੀਏ, ਅੱਜ ਦੀ ਰਾਤ ਐਸੀ ਆ ਕਿ ਅੱਜ ਪਰ ਲੁਧਿਆਣਾ ਪ੍ਰਸ਼ਾਸਨ ਔਰ ਉਹਦੇ ਨਾਲ ਨਾਲ ਜੋ ਬਾਹਰੋਂ ਵੀ ਬਹੁਤ ਸਾਰੇ ਲੋਕ ਜੋ ਇੱਥੇ ਪਹੁੰਚ ਰਹੇ ਆ ਤੇ ਬਹੁਤ ਸਾਰੀਆਂ ਸੰਸਥਾਵਾਂ ਇੱਥੇ ਪਹੁੰਚੀਆਂ ਹੋਈਆਂ ਨੇ। ਔਰ ਅੱਜ ਰਾਤ ਬਹੁਤ ਸਾਰਾ ਅੰਕਲ ਜੀ, ਜਿੱਦਾਂ ਕਿ ਦੇਖੀਏ ਕਿ ਅੱਜ ਰਾਤ ਬਹੁਤ ਸਾਰੇ ਲੋਕ ਆ ਕੇ ਸਹਾਇਤਾ ਕਰ ਰਹੇ ਆ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਪਹਿਲੀ ਗੱਲ ਤਾਂ ਤੁਹਾਡੇ ਚੈਨਲ ਦਾ ਬੜਾ ਧੰਨਵਾਦ, ਠੀਕ ਹੈ ਨਾ?
ਜੀ।
ਤੁਸੀਂ ਰਾਤ ਵੀ ਸਾਰੀ ਰਾਤ ਮੀਂਹ ਵੀ ਪੈਂਦਾ ਸੀਗਾ, ਫਿਰ ਵੀ ਇੱਥੇ ਸਾਰੀ ਕਵਰਿੰਗ ਕਰੀ।
ਜੀ।
ਇਸ ਕਵਰਿੰਗ ਦਾ ਮਤਲਬ ਇਹ ਨਹੀਂ ਹੁੰਦਾ ਆਪਾਂ ਕਿਸੇ ਨੂੰ ਮਸ਼ਹੂਰ ਕਰ ਰਹੇ ਹਾਂ।
ਜੀ।
ਇਹਨੂੰ ਦੇਖ ਕੇ ਬਾਕੀ ਵੀ ਸਾਰਿਆਂ 'ਚ ਇੱਕ ਜਜ਼ਬਾ ਹੁੰਦਾ ਵੀ ਯਾਰ ਉਹ ਖੜੇ ਨੇ, ਅਸੀਂ ਵੀ ਜਾਣਾ।
ਜੀ।
ਇਹ ਇੱਕ ਗੱਲ ਹੈਗੀ। ਇਹ ਤੁਹਾਡੇ ਮਾਧਿਅਮ ਰਾਹੀਂ ਪ੍ਰਸ਼ਾਸਨ ਵੀ ਥੋੜ੍ਹਾ ਜਿਹਾ ਚੌਕਸ ਹੋ ਜਾਂਦਾ ਵਾ।
ਜੀ। ਜੀ।
ਅੱਜ ਦਿਨ ਦੇ ਟਾਈਮ ਸੇ ਆਹ ਜਿਹੜੇ ਪਿੰਡ ਸੀਗੇ ਬੂਥਗੜ੍ਹ ਰੋਡ, ਬੂਥਗੜ੍ਹ sasrali colony ਨੇ ਆ ਉਧਰਲਾ ਬੰਨ ਦੇਖੋ, ਅੱਜ ਬੜੇ ਜ਼ੋਰ ਦੇ ਨਾਲ ਇਹਨਾਂ ਨੇ ਬੰਨਿਆ, ਉਧਰਲਾ ਪਾਸਾ ਅੱਜ ਆਪਣਾ ਸੇਫ ਹੋ ਗਿਆ।
ਜੀ। ਜੀ।
ਰਹਿ ਗਈ ਆਹ ਜਿਹੜੀ ਆ ਇੱਧਰਲੇ ਪਾਸਿਓਂ ਨਵੀਂ ਵਾੜ ਲੱਗੀ ਆ ਜਿਹੜੀ ਅੱਗੇ ਵੱਧ ਗਈ ਜ਼ਿਆਦਾ, ਇਹਦਾ ਅੱਜ ਹੱਲ ਹੋ ਰਿਹਾ ਔਰ ਅਸੀਂ ਇਹਨਾਂ ਦੇ ਧੰਨਵਾਦੀ ਹਾਂ।
ਜੀ।
ਦੇਖੋ ਆਪਣਾ ਸਾਡਾ ਤਾਂ ਇਹ ਏਰੀਆ, ਅਸੀਂ ਆਪਣੇ ਏਰੀਏ ਦੇ ਆਪਣੇ ਪਿੰਡਾਂ ਨੂੰ ਬਚਾਉਣ ਦੇ ਲਈ ਲੱਗੇ ਹਾਂ ਔਰ ਇਹ ਹੁਸ਼ਿਆਰਪੁਰ ਤੋਂ ਆ ਰਿਹਾ, ਠੀਕ ਆ, ਕੋਈ ਫਿਰੋਜ਼ਪੁਰ ਤੋਂ ਆ ਰਿਹਾ, ਕੋਈ ਗੁਰਦਾਸਪੁਰ, ਕਿੱਧਰੋਂ ਕਿੱਧਰੋਂ ਜਿਹੜੇ ਆ ਕੇ ਚੱਲ ਕੇ ਆ ਕੇ, ਪਰ ਅਸੀਂ ਇਹਨਾਂ ਦਾ ਦੇਣ ਨਹੀਂ ਦੇ ਸਕਦੇ।
ਜੀ। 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 ਜੀ।
ਔਰ ਸਾਨੂੰ ਇਹ ਵੀ ਗੱਲ ਆ ਵੀ ਸਾਨੂੰ ਸਰਕਾਰਾਂ ਦੇ ਉੱਤੇ ਨਾ ਪਹਿਲਾਂ ਆਸ ਸੀ, ਨਾ ਹੁਣ ਹੈਗੀ ਆ, ਨਾ ਹੀ ਅਸੀਂ ਕਦੇ ਰੱਖਦੇ ਆ, ਸਿੱਧੀ ਜੀ ਗੱਲ।
ਜੀ। ਜੇ ਜੇ ਹੁਣ ਦੀ ਗੱਲ ਕਰੀਏ, ਹੁਣ ਲੁਧਿਆਣਾ ਡੀਸੀ ਅੱਜ ਬਾਰਾਂ ਬਾਰਾਂ ਵੱਜ ਕੇ ਦਸ ਮਿੰਟ ਤੇ ਜੋ ਉਹਨਾਂ ਨਾਲ ਅਸੀਂ ਗੱਲਬਾਤ ਕੀਤੀ ਆ, ਇਸ ਜਗ੍ਹਾ ਤੇ ਮੌਜੂਦ ਨੇ ਉਹ ਵੀ, ਸੇ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ ਜਿਹੜਾ ਸਤਿ ਸ੍ਰੀ ਅਕਾਲ, ਜਿਹੜਾ ਡੀਸੀ ਸਾਹਿਬ ਅੱਜ ਮੌਕੇ ਤੇ ਖੜੇ ਆ, ਇਹਨਾਂ ਦਾ ਸਾਨੂੰ ਇਹ ਫਾਇਦਾ ਹੁੰਦਾ ਵੀ ਜਿਹੜੀ ਬਾਕੀ ਵੀ ਐਡਮਿਨਿਸਟ੍ਰੇਸ਼ਨ ਹੁੰਦੀ ਆ ਨਾ, ਉਹ ਮੌਕੇ ਦੇ ਉੱਤੇ ਖੜੀ ਰਹਿੰਦੀ ਹੈ।
ਜੀ।
ਜਾਂ ਡੀਸੀ ਸਾਹਿਬ ਨੇ ਚੱਲ ਜਾਣਾ, ਬਾਕੀ ਬਾਕੀ ਵੀ ਹੌਲੀ ਹੌਲੀ ਕਰਕੇ ਖਿਸਕ ਜਾਂਦੇ ਆ, ਉਹਦੇ ਨਾਲ ਫਿਰ ਕੰਮ ਤਕਰੀਬਨ ਬੰਦ ਨਾਲ ਦਾ ਹੋ ਜਾਂਦਾ ਰਾਤ ਨੂੰ।
ਜੀ।
ਉਹਨਾਂ ਦੇ ਖੜਨ ਦਾ ਸਾਨੂੰ ਇਹ ਬਹੁਤ ਪਤਾ। ਮੈਂ ਤਾਂ ਕਹਿੰਦਾ ਉਹਨਾਂ ਨੂੰ ਵੀ ਰਾਤ ਨੂੰ ਆ ਕੇ ਖੜ ਜਾ ਕਰੋ, ਦਿਨ ਦੇ ਟਾਈਮ ਹੋਰ ਵੀ ਬੜੇ ਆਉਂਦੇ ਆ, ਦਿਨਾਂ ਦੇ ਟਾਈਮ ਪਿੰਡਾਂ ਦੇ ਵੀ ਮੈਂਬਰ ਸਰਪੰਚ ਹੋਰ ਬਹੁਤ ਆ ਜਾਂਦੇ ਨੇ ਥੋੜ੍ਹਾ ਜਿਹਾ ਤਰਤੀਬ ਕਰਨ ਦੇ ਲਈ।
ਜੀ।
ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਉਹ ਜਿੰਨੇ ਜੋਗੇ ਹੈਗੇ ਆ ਉਹ ਵਧੀਆ ਹੈਗੇ ਆ, ਉਹਨਾਂ ਨਾਲ ਕਾਰਗੁਜ਼ਾਰੀ ਆਪਾਂ ਇਹ ਵੀ ਨਹੀਂ, ਹਾਂ ਥੋੜ੍ਹੀ ਲੇਟ ਜ਼ਰੂਰ ਹੋਈ ਹੈ।
ਜੀ। ਜੀ।
ਇਹਦੇ ਵਿੱਚ ਉਹਨਾਂ ਦੀਆਂ ਕੀ ਪ੍ਰੋਬਲਮਾਂ ਸੀਗੀਆਂ ਇਹ ਤਾਂ ਸਾਨੂੰ ਨਹੀਂ ਪਤਾ, ਹੋ ਸਕਦਾ ਕੋਈ ਫਾਈਨੈਂਸ਼ੀਅਲ ਪ੍ਰੋਬਲਮ ਵੀ ਹੋ, ਸਰਕਾਰਾਂ ਫੰਡ ਦੇਣਗੀਆਂ ਤਾਂ ਉਹਦੇ ਨਾਲ ਕੰਮ ਚੱਲਣਾ, ਔਰ ਉਹਨਾਂ ਨੇ ਫੰਡ ਕਿਵੇਂ ਮੁਹੱਈਆ ਕਰਾਇਆ ਕਿਵੇਂ ਆ। ਜਦ ਹੁਣ ਥੋੜ੍ਹਾ ਜਿਹਾ ਕੰਮ ਚੱਲ ਪਿਆ, ਉਹ ਰਿੰਗ ਬੰਨ ਦੇ ਨਾਲ ਕਾਫੀ ਜ਼ਿਆਦਾ ਸੇਫ ਹੋਇਆ।
ਜੀ।
ਪਰ ਕੰਮ ਥੋੜ੍ਹੀ ਜਿਹੀ ਪਹਿਲਾਂ ਜਦੋਂ ਚਾਰ ਸੌ ਫੁੱਟ ਦੂਰ ਸੀਗਾ ਪਾਣੀ, ਉਸ ਟਾਈਮ ਥੋੜ੍ਹਾ ਜਿਹਾ ਹੁੰਦਾ ਉਹ ਬਹੁਤ ਵਧੀਆ ਸੀਗਾ। ਥੋੜ੍ਹਾ ਜਿਹਾ ਲੇਟ ਜ਼ਰੂਰ ਹੋਏ ਆ, ਚਲੋ ਫੇਰ ਵੀ ਆ ਆਪਾਂ ਬਚ ਗਏ ਆ, ਥੋੜ੍ਹਾ ਜਿਹਾ ਇਹਨੂੰ ਬਚਾ ਲਿਆ ਗਿਆ ਹੈਗਾ।
ਤੇ ਜਿੱਦਾਂ ਕਿ ਦੇਖ ਰਹੇ ਹਾਂ ਕਿ ਜੋ ਸਵੇਰੇ ਜੋ ਮਾਹੌਲ ਸੀ ਇੱਥੇ ਦਾ, ਉਹਦੇ ਨਾਲੋਂ ਪਾਣੀ ਕਾਫੀ ਅੱਗੇ ਆ ਚੁੱਕਾ ਆ ਔਰ ਹੌਲੀ ਹੌਲੀ ਮਿੱਟੀ ਨੂੰ ਥੱਲੋਂ ਖੋਰ ਰਿਹਾ ਆ।
ਇਹ ਪਤਾ ਕੀ ਆ, ਇਹ ਜਿਹੜਾ ਬੰਨ ਲੱਗਿਆ ਨਾ, ਇਹ ਸਾਨੂੰ ਵੀ ਨਹੀਂ ਸੀ ਪਤਾ ਇਹਦੇ ਵਿੱਚ ਕੀ ਆ, ਕਿਉਂਕਿ ਸਾਡੇ ਸ਼ਾਇਦ ਪੈਦਾ ਹੋਣ ਤੋਂ ਪਹਿਲਾਂ ਦਾ ਲੱਗਿਆ ਹੋਇਆ, ਠੀਕ ਹੈ ਨਾ।
ਜੀ।
ਇਹ ਦਨ ਬੰਨ ਜਦੋਂ ਢਿਆ ਵਾ, ਇਹ ਉਦੋਂ ਪਤਾ ਲੱਗਿਆ ਵੀ ਇਹ ਤਾਂ ਦਰਿਆ ਦੇ ਵਿੱਚੋਂ ਰੇਤਾ ਚੱਕ ਕੇ ਰੇਤੇ ਦਾ ਬੰਨ ਲਾ ਦਿੱਤਾ ਗਿਆ ਵਾ, ਮਿੱਟੀ ਦਾ ਨਹੀਂ ਬੰਨ ਲੱਗਿਆ।
ਅੱਛਾ ਜੀ। ਜੀ।
ਜੇ ਕਿਤੇ ਮਿੱਟੀ ਦਾ ਬੰਨ ਹੁੰਦਾ ਤਾਂ ਇੱਦਾਂ ਨਹੀਂ ਸੀ ਵੀ ਬੰਨ ਕਿਤੇ ਐਂ ਹੀ ਖੁਰ ਜਾਂਦਾ, ਉਹ 'ਚ ਦਰਖਤਾਂ ਦੀ ਵੀ ਜੜ੍ਹ ਮਜ਼ਬੂਤ ਹੋ ਜਾਂਦੀ ਹੈ। ਰੇਤੇ ਦੇ ਵਿੱਚ ਕੀ ਆ, ਰੇਤੇ ਨੂੰ ਤਾਂ ਪਾਣੀ ਵੱਢ ਵੱਢ ਕੇ ਐਂ ਹੀ ਲੈ ਜਾਂਦਾ ਵਾ।
ਜੀ।
ਸੋ ਇਹ ਥੋੜ੍ਹੀ ਜਿਹੀ ਪ੍ਰੋਬਲਮ ਆਈ ਹੈ ਵੀ ਜਿਹੜੀ ਇੰਨੀ ਢਾਹ ਲੱਗੀ ਹੈ, ਬੰਨ ਇੱਕ ਤਾਂ ਰੇਤੇ ਦਾ ਲੱਗਿਆ, ਇੱਕ ਜਿਹੜੀ ਆ ਇਹਦੀ ਸਫਾਈ ਨਹੀਂ ਹੋਈ।
ਜੀ।
ਦਰਿਆ ਦੀ। ਜੇ ਦਰਿਆ ਦੇ ਸੈਂਟਰ ਦੇ ਵਿੱਚੋਂ ਸਫਾਈ ਹੁੰਦੀ ਤਾਂ ਇਹ ਦਰਿਆ ਜਿਹੜਾ ਸੀ ਇਹ ਕੰਮ ਨਹੀਂ ਸੀ ਹੋਣਾ। ਫਿਰ ਦਰਿਆ ਦੇ ਵਿੱਚੋਂ ਉੱਥੇ ਸਫਾਈ ਹੋਈ ਨਹੀਂ, ਜਿਹੜੀ ਮਾਈਨਿੰਗ ਹੋਈ ਆ ਉਹ ਗਲਤ ਜਗ੍ਹਾ ਹੋ ਗਈ। ਉਹ ਜੇ ਤੁਸੀਂ ਇਹ ਚੱਲਦੇ ਖੇਤਾਂ ਦੇ ਵਿੱਚ ਜਿਹੜੇ ਪੱਧਰੇ ਖੇਤ ਸੀ ਜ਼ਿਮੀਂਦਾਰਾਂ ਦੇ, ਉਹਦੇ ਵਿੱਚੋਂ ਜ਼ਿਮੀਂਦਾਰ ਨੂੰ ਵੀ ਲਾਲਚ ਹੋ ਗਿਆ ਮੈਂ ਵੇਚ ਲੈਂਦਾ, ਉੱਥੋਂ ਮਾਈਨਿੰਗ ਹੋ ਗਈ। ਨਾ ਕਿਸੇ ਮਾਈਨਿੰਗ ਵਿਭਾਗ ਨੇ ਦੇਖਿਆ ਵੀ ਅਸੀਂ ਕਿਹੜੀ ਕਿਹੜੀ ਜਗ੍ਹਾ ਦੀ ਮਨਜ਼ੂਰੀ ਦੇ। ਯਾਰ ਮੌਕੇ ਤੇ ਆਓ, ਉਹਦੀ ਨਿਸ਼ਾਨਦੇਹੀ ਕਰੋ ਉਹਨਾਂ ਨੰਬਰਾਂ ਦੀ ਵੀ ਕਿੱਥੇ ਦਰਿਆ ਦੇ ਸੈਂਟਰ ਦੇ ਵਿੱਚੋਂ ਸਫਾਈ ਹੋਣੀ ਚਾਹੀਦੀ ਹੈ, ਮਾਈਨਿੰਗ ਹੋਣੀ ਚਾਹੀਦੀ ਹੈ। ਉੱਥੇ ਸੈਂਟਰ ਕੱਢੋ, ਦੋ ਕਿੱਲੇ ਇੱਧਰ ਨੂੰ, ਦੋ ਕਿੱਲੇ ਇੱਧਰ ਨੂੰ, ਚਾਰ ਕਿੱਲਿਆਂ ਦਾ ਡਰੇਨ ਬਣਾ ਦਿਓ ਸੈਂਟਰ ਦੇ ਵਿੱਚ, ਉੱਥੋਂ ਰੇਤਾ ਚੱਕ ਕੇ ਵੇਚ ਲਓ, ਮਿੱਟੀ ਵੇਚ ਲਓ, ਜੋ ਕਰਨਾ ਕਰ ਲਓ। ਪਰ ਇਹ ਥੋੜ੍ਹੀ ਆ ਕਿ ਤੁਸੀਂ ਬੰਨ੍ਹ ਦੇ ਲਾਗਿਓਂ ਆ ਕੇ ਹੁਣ ਔਰ ਬਰਮੇ ਦੇ ਨਾਲ ਪੰਜਾਹ ਸੱਠ ਫੁੱਟ ਜੇ ਤੁਸੀਂ ਥੱਲੇ ਚਾਲੀ ਫੁੱਟ ਤੀਹ ਫੁੱਟ ਪਾੜ ਪੱਟੋਗੇ ਤਾਂ ਫਿਰ ਪਾਣੀ ਤਾਂ ਉਧਰ ਨੂੰ ਆਉਣਾ। ਇਹ ਮਾਰ ਇਸ ਕਰਕੇ ਪਈ ਆ ਕਿ ਮਾਈਨਿੰਗ ਜਿਹੜੀ ਆ ਬਹੁਤ ਡੂੰਘੀ ਹੋਈ ਆ, ਗਲਤ ਵੀ ਹੋਈ ਆ।
ਪਰ ਤੁਸੀਂ ਤੁਸੀਂ ਕਿਤੇ ਨਾ ਕਿਤੇ ਜੋ ਇਹ ਮਾਈਨਿੰਗ ਨੂੰ ਔਰ ਪਸ਼ਨਾ ਅ, ਪ੍ਰਸ਼ਾਸਨਿਕ ਜੋ ਅਧਿਕਾਰੀ ਨੇ ਉਹਨਾਂ ਨੂੰ ਇਸ ਜ਼ਿੰਮੇਵਾਰ ਠਹਿਰਾ ਰਹੇ ਹੋ।
ਬਿਲਕੁਲ ਬਿਲਕੁਲ, ਇਹਦੇ ਵਿੱਚ ਲੁਕੀ ਛਿਪੀ ਗੱਲ ਨਹੀਂ, ਹੁਣ ਤਾਂ ਸਾਰਾ ਇਲਾਕਾ ਬੋਲਦਾ ਹੀ ਆ। ਅਸੀਂ ਵੀ ਚੁੱਪ ਸੀ, ਇਹ ਵੀ ਨਹੀਂ ਗਾ ਚਲੋ ਜ਼ੋਰ ਮਾਰਿਆ ਸੀ ਵੀ ਕਹਿੰਦੇ ਵੀ ਸਾਨੂੰ ਦੀਂਦਾ ਸੀਗਾ, ਠੀਕ ਹੈ ਨਾ। ਪਰ ਹੁਣ ਜਦ ਸਾਰੇ ਪਿੰਡੇ ਉੱਜੜ ਰਹੇ ਆ ਯਾਰ, ਅਸੀਂ ਕਿਉਂ ਨਹੀਂ ਬੋਲਾਂਗੇ?
ਜੀ
ਅਸੀਂ ਤਾਂ ਪਹਿਲਾਂ ਤੋਂ ਬੋਲਦੇ ਆ ਨਾ ਚੀਜ਼ਾਂ ਤੇ ਗਲਤ ਸੀ। ਅਸੀਂ ਤਾਂ ਹੁਣ ਤੇ ਨਹੀਂ, ਅਸੀਂ ਛੇ ਸੱਤ ਸਾਲਾਂ ਦੇ ਜਦੋਂ ਗੜੀ ਵਾਲੇ ਬੰਨ ਤੇ ਵੀ ਉੱਥੋਂ ਵੀ ਜਦੋਂ ਡੀਸੀ ਸਾਹਿਬ ਆਏ ਸੀ, ਉੱਥੋਂ ਵੀ ਪ੍ਰਸ਼ਾਸਨਿਕ ਵਿਭਾਗ ਆਏ, ਅਸੀਂ ਉਹਨਾਂ ਨੂੰ ਕਹਿੰਦੇ ਸੀ ਜੀ ਇਹਨੂੰ ਦਰਿਆ ਦਾ ਜਿਹੜਾ ਰੁੱਖ ਇੱਧਰੋਂ ਉੱਧਰਲੇ ਬੰਨ ਨੂੰ ਚੱਲ ਜਾਂਦਾ, ਇੱਧਰੋਂ ਆ ਕੇ ਟੱਕਰ ਮਾਰ ਕੇ ਉੱਧਰ ਨੂੰ ਚੱਲ ਜਾਂਦਾ, ਵੀ ਇਹਨੂੰ ਸਿੱਧਾ ਕਰੋ।
ਜੀ
ਉਹਦੇ ਵਿੱਚ ਕਿਸੇ ਦੇ ਪਾਪੂਲਰ ਪੱਟਣੇ ਪੈਂਦੇ ਆ, ਤੁਹਾਨੂੰ ਜ਼ਮੀਨ ਉਹਦੇ 'ਚ ਕਰਨੀ ਪੈਂਦੀ ਤੁਹਾਨੂੰ। ਉਹ ਉਹਨਾਂ ਦੀ ਗੱਲ ਨਾ ਸੁਣੋ ਜ਼ਿਮੀਂਦਾਰਾਂ ਦੇ, ਤੁਸੀਂ ਆਪਣਾ ਜਿਹੜਾ ਐਡਮਿਨਿਸਟ੍ਰੇਸ਼ਨ ਆਪਣਾ ਕੰਮ ਕਰੇ ਯਾਰ। ਤੁਸੀਂ ਇਹ ਥੋੜ੍ਹਾ ਵੀ ਕੋਈ ਖੇਤ ਵਾਲਾ ਕਵੇ ਮੈਂ ਨਹੀਂ ਇੱਥੇ ਹੋਣ ਦਾ, ਨਹੀਂ, ਦਰਿਆ ਦਾ ਸੈਂਟਰ ਕਰੋ, ਉਹਦੇ ਦੋ ਕਿੱਲੇ ਇੱਧਰ, ਦੋ ਕਿੱਲੇ ਇੱਧਰ, ਚਾਰ ਕਿੱਲਿਆਂ ਦਾ ਵਹਾਅ ਸਿੱਧਾ ਕਰ ਦੋ ਤਾਂ ਫਿਰ ਪ੍ਰੋਬਲਮ ਨਹੀਂ ਆਉਣ ਲੱਗੀ।
ਜੀ।
ਇਹ ਇਹ ਥੋੜ੍ਹਾ ਜਿਹਾ ਇੱਕ ਕਾਰਨ ਹੈਗੇ ਨੇ, ਠੀਕ ਹੈ ਨਾ।
ਜੀ
ਲੇਕਿਨ ਅਸਰ ਰਸੂਖ ਵਾਲੇ ਜਿਹੜੇ ਬੰਦੇ ਆ ਉਹ ਤੁਹਾਨੂੰ ਪਤਾ ਹੀ ਆ ਅਫਸਰਾਂ ਨੂੰ ਵੀ। ਪਹਿਲੀ ਗੱਲ ਤਾਂ ਇਹ ਆ ਜਿੰਨੇ ਡਿਪਾਰਟਮੈਂਟ ਹੈ ਫ੍ਰੀ ਹੋਣੇ ਚਾਹੀਦੇ, ਇਹਦੇ ਉੱਤੇ ਸਰਕਾਰ ਦਾ ਨਹੀਂ, ਬਿਲਕੁਲ ਨਹੀਂ। ਜਿਹੜੇ ਐਮ ਐਲ ਏ ਬਣਾਏ ਆ, ਐਮ ਪੀ ਬਣਾਏ ਆ ਜਾਂ ਰਾਜ ਸਭਾ ਮੈਂਬਰ ਬਣਾਏ ਆ, ਉਹ ਇਸ ਲਈ ਬਣਾਏ ਆ ਵੀ ਜਿੱਦੇ ਕਿਤੇ ਐਡਮਿਨਿਸਟ੍ਰੇਸ਼ਨ ਨਹੀਂ ਕੰਮ ਕਰਦੀ, ਢਿੱਲੀ ਕਾਰਗੁਜ਼ਾਰੀ ਆ ਉਹਨਾਂ ਦੀ, ਗਲਤ ਕੰਮ ਕਰਦੀ, ਤੁਸੀਂ ਉਹਨਾਂ ਨੂੰ ਟੋਕਣਾ, ਉਹਨਾਂ ਦੇ ਨਿਗਰਾਨੀ ਨਿਗਰਾਨੀ ਕਰਨ ਦੇ ਲਈ ਐਮ ਐਲ ਏ ਐਮ ਪੀ ਬਣਾਏ ਆ।
ਜੀ ਜੀ।
ਲੇਕਿਨ ਇਹ ਤਾਂ ਨਿਗਰਾਨੀ ਕਿ ਇਹ ਤਾਂ ਆਪ ਉਹਨਾਂ ਤੋਂ ਪੁੱਠੇ ਕੰਮ ਕਰਾਉਂਦੇ ਨੇ। ਇਹ ਅਫਸਰ ਨੂੰ ਕਹਿੰਦੇ ਆ ਤੂੰ ਆਪਣੀ ਇੱਥੋਂ ਟੈਂਟ ਫੋੜੀ ਚੱਕ ਚੱਲ ਇੱਥੋਂ, ਜੇ ਮੈਂ ਜਿੱਦਾਂ ਮੈਂ ਕਹਿੰਦਾ ਉਦਾਂ ਹੀ ਕਰ। ਐਡਮਿਨਿਸਟ੍ਰੇਸ਼ਨ ਮਜਬੂਰ ਆ ਵਿਚਾਰੀ, ਕੀ ਕਰਨਾ ਹੈ।
ਕਹਿ- ਕਹਿਣ ਦਾ ਭਾਵ ਤੁਸੀਂ ਇਹਦੇ ਵਿੱਚ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਨਾਲ ਤੁਸੀਂ ਐਮਐਲਏ ਨੂੰ ਵੀ।
ਬਿਲਕੁਲ ਬਿਲਕੁਲ, ਇਹ ਤੁਹਾਨੂੰ ਇੱਕ ਟੋਕਰੀ ਨਹੀਂ ਕੋਈ ਚੱਕ ਸਕਦਾ, ਕਿਸੇ ਦੀ ਹਿੰਮਤ ਨਹੀਂ ਆਪਦੇ ਖੇਤ ਦੇ ਵਿੱਚੋਂ ਚੱਕ ਕੇ ਮਿੱਟੀ ਘਰ ਦੇ ਵਿੱਚ ਵੀ ਪਾ ਲਵੇ। ਉਹ ਵੀ ਕਹਿੰਦਾ ਯਾਰ ਜੇ ਮੈਂ ਇੱਥੋਂ ਚੱਕਾਂਗਾ ਇਹਨਾਂ ਨੇ ਪਰਚਾ ਕਰਾ ਦੇਣਾ, ਠੀਕ ਹੈ ਨਾ।
ਜੀ
ਇਹ ਤੁਸੀਂ ਕੀ ਸੋਚਦੇ ਵੀ ਕੁੱਦਾਂ ਹੀ ਕਿਹਦੀ ਜ਼ਰੂਰਤ ਆ ਕਿਤੇ ਇੱਥੋਂ ਦਰਿਆ ਦੇ ਵਿੱਚੋਂ ਮਾਈਨਿੰਗ ਕਰ ਜਵੇ, ਹੱਦ ਹੋ ਗਈ।
ਜੀ। ਤੇ ਕਿ- ਤੁਸੀਂ ਕਿ ਕਿਸ ਐਮਐਲਏ ਨੂੰ ਕਹਿ ਰਹੇ ਹੋ? ਕਿ- ਕੋਈ ਨਾਮ ਲੈ ਕੇ ਦੱਸ ਸਕਦੇ?
ਮੈਂ ਕਹਿੰਦਾ ਇਹ ਇੱਕ ਐਮਐਲਏ ਥੋੜ੍ਹੀ ਆ, ਆ ਜਿਹੜਾ ਹੁਣ ਵਾਲਾ ਛੱਡੋ, ਜਿਹੜੇ ਪਿਛਲੇ ਵਾਲੇ ਆ ਸਾਰਿਆਂ ਦੀ ਸਾਂਝੀ ਨੇ।
ਜੀ।
ਨਹੀਂ ਤਾਂ ਦੂਜਾ ਫਿਰ ਧਰਨਾ ਲਾ ਕੇ ਬਹਿ ਜਾਊਗਾ, ਮੈਂ ਤੇਰੀ ਮਾਈਨਿੰਗ ਨਹੀਂ ਹੋਣ ਦਿੰਦਾ, ਤੂੰ ਗਲਤ ਮਾਈਨਿੰਗ ਕਰ ਰਿਹਾ, ਤੂੰ ਰੇਤਾ ਵੇਚ ਰਿਹਾ, ਤੂੰ ਨੁਕਸਾਨ ਕਰ ਰਿਹਾ, ਸੜਕਾਂ ਤੋੜ ਰਿਹਾ। ਦੂਜਾ ਐਮਐਲਏ ਧਰਨਾ ਲਾ ਕੇ ਬਹਿ ਜੂ। ਇਹ ਹੁਣ ਹੁਣ ਸਾਰੇ ਟਾਈ ਅਪ ਹੋ ਗਏ।
ਤਿੰਨ ਚਾਰ ਪਾਰਟੀਆਂ ਇਹ ਸਾਰੀਆਂ ਟਾਈ ਅਪ ਹੋ ਗਈਆਂ, ਹਿੱਸਾ ਯਾਰ ਸਰਕਾਰ ਜਿਹਦੀ ਮਰਜ਼ੀ ਹੋਵੇ, ਇਹਨਾਂ ਦਾ ਸਾਰਿਆਂ ਦਾ ਸਾਂਝੀ ਹੈ। ਤੁਸੀਂ ਇੱਕ ਚੀਜ਼ ਦੇਖੋ
ਜੀ,
ਇੱਕ ਬੰਦਾ ਅਧਿਕਾਰੀ ਆ, ਮੁਲਾਜ਼ਮ ਆ ਉਹ ਆਪਣੀ ਰਿਟਾਇਰਮੈਂਟ ਤੋਂ ਬਾਅਦ ਇੱਕ ਪਾਰਟੀ ਜੁਆਇਨ ਕਰ ਲੈਂਦਾ, Facebook ਤੇ ਪੋਸਟ ਪਾਉਂਦਾ ਮੈਂ ਆਹ ਪਾਰਟੀ ਜੁਆਇਨ ਕਰ ਲਈ ਹੈ ਅਗਲੀ ਸਰਕਾਰ ਬਦਲੀ, ਉਸੇ Facebook ਪੇਜ ਦੇ ਉੱਤੇ ਉਹ ਕਹਿੰਦਾ ਜੀ ਮੈਂ ਆਹ ਪਾਰਟੀ ਛੱਡ ਦਿੱਤੀ ਹੈ, ਹੁਣ ਮੈਂ ਆਹ ਪਾਰਟੀ ਜੁਆਇਨ ਕਰ ਲਈ ਹੈ।
ਜੀ, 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 ਜੀ,
ਉਹ ਵੀ ਸਰਕਾਰ ਬਦਲੀ, ਉਹੀ ਆ ਜਿਹੜਾ ਅਫਸਰ ਆ ਉਹ ਫਿਰ ਤੀਜੀ ਪੋਸਟ ਫੇਰ ਪਾਉਂਦਾ ਵਾ ਪੰਦਰਾਂ ਦਸ ਸਾਲਾਂ ਬਾਅਦ, ਉਹ ਕਹਿੰਦਾ ਜੀ ਮੈਂ ਆਹ ਵੀ ਪਾਰਟੀ ਛੱਡ ਤੇ ਛੱਡ ਦਿੱਤੀ ਤਾਂ ਹੁਣ ਮੈਂ ਆਹ ਪਾਰਟੀ ਨਾਲ ਆ। ਗੱਲ ਕੀ ਆ, ਸਾਰੇ ਪ੍ਰਸ਼ਾਸਨਿਕ ਅਧਿਕਾਰੀ ਵੀ ਮੁੜ ਕੇ ਰੇਤਾ ਰੇਤੇ ਦੀ ਮਾਈਨਿੰਗ ਹੋ ਰਹੀ ਹੈ। ਅਫਸਰ ਵੀ ਜਿਹੜੇ ਨੇ ਉਹ ਇਹਨਾਂ ਦੇ ਨਾਲ ਰਲ ਕੇ ਜਿਹੜਾ ਲੈਂਡ ਤੁਹਾਨੂੰ ਪਤਾ ਭੂ ਮਾਫੀਆ ਨਸ਼ੇ ਦੇ ਸੌਦਾਗਰ, ਰੇਤ ਮਾਈਨਿੰਗ ਮਾਫੀਆ, ਇਹ ਜਿੰਨਾ ਵੀ ਹੈਗਾ ਇਹ ਅਫਸ ਇਹ ਜਿਹੜੀਆਂ ਸਰਕਾਰਾਂ ਦੇ ਨਾਲ ਹੀ ਚੱਲਦਾ।
ਜੀ, ਜੀ,
ਜਿਹੜੀ ਮਰਜ਼ੀ ਦੀ ਪਾਰਟੀ ਦੀ ਸਰਕਾਰ ਆ ਜਾਵੇ ਉਹਨਾਂ ਦੇ ਨਾਲ ਹੀ ਜਾ ਜੁੜਦੇ। ਹੁਣ ਇੱਥੇ ਆ ਜਾਂਦਾ ਜੀ ਆਹ ਫਲਾਣੀ ਪਾਰਟੀ ਦਾ ਬੰਦਾ, ਇਹਨਾਂ ਦੀ ਕੋਈ ਪਾਰਟੀ ਨਹੀਂ, ਜਿਹੜੀ ਸਰਕਾਰ ਹੈ ਉਹਦੇ ਹੀ ਨੇ ਯਾਰ। ਅਫਸਰ ਹੋਏ, ਅਫਸਰਾਂ ਨੇ ਤਾਂ ਵਿਚਾਰਿਆਂ ਨੇ ਜਿਹੜੀ ਮਰਜ਼ੀ ਸਰਕਾਰ ਹੈ, ਡੰਡਾ ਉਹਦਾ ਹੀ ਵਜਾਉਣਾ।
ਜੀ,
ਗੱਲ ਸਹੀ ਹੈ ਮੇਰੀ, ਗਲਤ ਆ? ਉਸੇ ਤਰ੍ਹਾਂ ਹੀ ਇਹ ਜਿਹੜਾ ਮਾਫੀਆ ਵਾ, ਇਹ ਜਿਹੜੀ ਸਰਕਾਰ ਜਿਹੜੀ ਮਰਜ਼ੀ ਹੋਵੇ ਉਹਨਾਂ ਨੇ ਉਹਨਾਂ ਦੇ ਨਾਲ ਹੀ ਚੱਲਣਾ ਹੈ।
ਜੀ,
ਇਹਦੇ ਉੱਤੇ ਬਹੁਤ ਜਿਹੜੀ ਆ ਗੰਭੀਰਤਾ ਦੇ ਨਾਲ ਜਿਹੜੀ ਆ ਸਾਡੇ ਸਮਾਜ ਨੂੰ ਵੀ ਇਹਨਾਂ ਦੇ ਖਿਲਾਫ ਖੜਨਾ ਪਊਗਾ।
ਜੀ,
ਔਰ ਜਿਹੜੀ ਮੈਂ ਤਾਂ ਕਹਿੰਦਾ ਇਹ ਵੀ ਨੇ ਯਾਰ, ਤੁਸੀਂ ਕਿੰਨਾ ਕੁ ਪੈਸਾ ਕਮਾ ਕੇ ਕਿੱਥੇ ਕਿੰਨਾ ਕੀ ਕਿੰਨਾ ਕੁ ਖਾ ਲੈਣਾ ਯਾਰ। ਉਹ ਪੰਜ ਸੱਤ ਪੋਸਟਾਂ ਦਾ ਕਿਤੇ ਠੇਕਾ ਯਾਰ ਆਪਾਂ ਲਿਆ ਹੋਇਆ, ਆਪਾਂ ਹੀ ਲਿਆ ਹੋਇਆ। ਬੰਦੇ ਦਾ ਤਾਂ ਇੰਨਾ ਹੋਣਾ ਚਾਹੀਦਾ, ਬੱਚਾ ਜੰਮਿਆ ਮਾਂ ਪਾਲ ਦਿੱਤਾ, ਪੜ੍ਹਾ ਦਿੱਤਾ, ਆਪਾਂ ਵਿਆਹ ਦੀ ਵੀ ਜ਼ਿੰਮੇਵਾਰੀ ਲੈ ਲੈਂਦੇ, ਚਲੋ ਮਾਂ ਬਾਪ ਦਾ ਫਰਜ਼ ਆ ਉਹਨਾਂ ਦਾ ਵਿਆਹ ਕਰਨਾ।
ਜੀ,
ਉਦੋਂ ਬਾਅਦ ਯਾਰ ਉਹਨੂੰ ਉਹਦੇ ਹਾਲ ਤੇ ਛੱਡ ਦਿਓ, ਕਰਨਗੇ ਠੀਕ ਆ, ਨਹੀਂ ਤਾਂ ਭੁੱਖੇ ਮਰਦੇ ਮਰਨਾ। ਆਪਾਂ ਪੰਜ ਸੱਤ ਪੋਸਟਾਂ ਦਾ ਠੇਕਾ ਨਹੀਂ ਲਿਆ ਹੋਇਆ। ਇੰਨਾ ਕੁ ਸਾਰਿਆਂ ਨੂੰ ਸੋਚਣਾ ਚਾਹੀਦਾ। ਆਪਾਂ ਜੰਮੇ, ਫਰਜ਼ ਕਰੋ ਬੰਦਾ ਰਾਤ ਨੂੰ ਸੁੱਤਾ ਪਿਆ ਰਹਿ ਜਾਵੇ ਜਾਂ ਹੁਣ ਘੜੀ ਨੂੰ ਉਹ ਤਾਂ ਮਰ ਜਾਵੇ, ਫਿਰ ਵੀ ਜਵਾਕ ਖਾਣਗੇ ਕਿਤੇ?
ਜੀ।
ਫਿਰ ਆਪਾਂ ਕਿਉਂ ਲਾਲਚ ਕਰਦੇ ਹਾਂ ਵੀ ਮੈਂ ਪੰਜ ਸੱਤ ਪੋਸਟਾਂ ਲਈ ਜੋੜ ਕੇ ਜਾਣਾ? ਇਹ ਇਹ ਜਿਹੜਾ ਗਲਤ ਰੁਝਾਨ ਆ ਉਹ ਫਿਰ ਇਸੇ ਇਸੇ ਕਰਕੇ ਫਿਰ ਬਾਅਦ ਵਿੱਚ ਹੁੰਦਾ ਨਾ, ਉਹ ਕਹਿੰਦੇ ਫਲਾਣੇ ਦਾ ਮੁੰਡਾ ਜਿਹੜਾ ਵਾ ਉਹ ਨਸ਼ੇ ਖਾਂਦਾ ਵਾ ਅਫਸਰ ਦਾ।
ਜੀ,
ਇੱਦਾਂ ਹੀ ਹੁੰਦਾ, ਚਾਹੇ ਕੋਈ ਲੀਡਰ ਆ ਚਾਹੇ ਕੋਈ ਅਫਸਰ ਆ। ਉਹ ਫਿਰ ਇੱਥੇ ਗੱਲ ਆ ਜਾਂਦੀ ਆ ਵੀ ਇਹ ਉਹ ਜੀ ਉਹ ਨਸ਼ੇ ਨਾਲ ਮਰ ਗਿਆ, ਉਹ ਜੀ ਪਿਸਟਲ ਸਾਫ਼ ਕਰਨ ਲੱਗ ਸੀ ਉਹਦੀ ਆਪ ਦੀ ਗੋਲੀ ਵੱਜ ਗਈ, ਠੀਕ ਹੈ ਨਾ, ਉਹਨੂੰ ਕੈਂਸਰ ਹੋ ਗਿਆ, ਉਹਨੂੰ ਸ਼ੂਗਰ ਦੇ ਨਾਲ ਗਲ ਗਿਆ, ਉਹਨੂੰ ਜੇ ਹੋ ਗਿਆ ਵੋ ਹੋ ਗਿਆ, ਆ ਆਹੀ ਕੁਛ ਹੁੰਦਾ ਫਿਰ ਸਾਰਾ, ਪੱਲੇ ਕੁਛ ਨਹੀਂ ਪੈਂਦਾ, ਇੱਕ ਦਿਲ ਸਰਸਰ ਆਹ ਸਾਰਾ ਹੁੰਦਾ ਹੀ ਆ ਇਹ ਬਿਲਕੁਲ।
ਮਤਲਬ ਕੀਤਾ ਕਰਾਇਆ ਜੋ ਇੱਥੇ ਨਿਕਲ ਜਾਂਦਾ।
ਉਹ ਇਹ ਨਹੀਂ, ਹਰ ਇੱਕ ਚੀਜ਼ ਦਾ ਵਕਤ ਹੁੰਦਾ ਹੀ ਆ।
ਜੀ,
ਪਰਮਾਤਮਾ ਬੰਦੇ ਨੂੰ ਪਾਵਰ ਵੀ ਦਿੰਦਾ, ਪਰ ਉਹਦਾ ਜਦੇ ਗਲਤ ਇਸਤੇਮਾਲ ਕਰਦਾ ਫਿਰ ਬੰਦਾ ਉਹ ਪਰਮਾਤਮਾ ਕਦੇ ਨਾ ਕਦੇ ਉਹਦੀ ਡੈਰੀ ਪਟਾ ਲੈਂਦਾ। ਉਹ ਕਹਿੰਦਾ ਯਾਰ ਇਹਨੂੰ ਕਾਫੀ ਦੇਰ ਹੋ ਗਈ ਖੁੱਲ੍ਹਾ ਛੱਡੇ ਨੂੰ, ਇਹਦਾ ਲਿਆਓ ਯਾਰ ਇਹਦਾ ਹਿਸਾਬ ਕਿਤਾਬ ਕੱਢ ਕੇ।
ਜੀ,
ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਬੰਦਾ ਜਦੋਂ ਵੀ ਪੈਦਾ ਹੋਇਆ, ਅੱਜ ਤੋਂ ਹਜ਼ਾਰਾਂ ਸਾਲ ਪੈਦਾ ਪੈਦਾ, ਚਾਹੇ ਇੱਕ ਬੰਦਾ ਇੱਕ ਤੀਵੀਂ ਪੈਦਾ ਹੋਇਆ, ਉਹਦੇ ਤੋਂ ਅੱਗੇ ਵਧਿਆ, ਕੁਛ ਵੀ ਲਾ ਲਓ, ਪਰਮਾਤਮਾ ਨੇ ਬੰਦੇ ਦੇ ਪੈਦਾ ਹੋਣ ਤੋਂ ਪਹਿਲਾਂ ਉਹਦੇ ਤੇ ਕੈਮਰਾ ਆਪਣਾ ਫਿੱਟ ਕਰ ਦਿੱਤਾ।
ਜੀ,
ਬੰਦਾ ਰਾਤ ਦੇ ਟਾਈਮ ਆਪਾਂ ਕੀ ਬੋਲਦਾ, ਰਾਤ ਦੇ ਹਨੇਰੇ 'ਚ ਕੀ ਕਰਦਾ, ਦਿਨੇ ਕੀ ਕਰਦਾ, ਠੀਕ ਹੈ, ਸਾਹਮਣੇ ਕੀ ਕਰਦਾ, ਲੁਕੋ ਕੇ ਕੀ ਕਰਦਾ, ਬੰਦ ਕਮਰੇ, ਪਰਮਾਤਮਾ ਨੂੰ ਸਾਰਾ ਪਤਾ ਠੀਕ ਹੈ ਨਾ?
ਜੀ।
ਪਰ ਜਦ ਉਹਦਾ ਦਿਲ ਕਰਦਾ ਨਾ, ਪਰ ਉਹਦਾ ਜਦ ਦਿਲ ਕਰਦਾ ਨਾ ਫਿਰ ਉਹ ਫਿਰ ਉਹ ਰਿਕਾਰਡਿੰਗਾਂ ਉਹਦੀਆਂ ਕਢਾ ਲੈਂਦਾ।
ਜੀ।
ਕਹਿੰਦਾ ਯਾਰ ਇਹਨੂੰ ਕਾਫੀ ਦੇਰ ਹੋ ਗਈ, ਪੰਜਾਹ ਸੱਠ ਸਾਲ ਦੀ, ਸੌ ਸਾਲ ਦੀ ਉਮਰ ਇਹਦਾ, ਹੁਣ ਉਹ ਬਹੀ ਖਾਤਾ ਲਿਆਓ ਕੱਢ ਕੇ। ਉਹ ਕਹਿੰਦਾ ਵੀ ਇਹਦਾ ਹਿਸਾਬ ਕਰੀਏ। ਉਹ ਫਿਰ ਸਾਰੇ ਉਹਦੇ ਕਰਮ ਦੇਖ ਲੈਂਦੇ ਆ। ਆ ਸੀਸੀਟੀਵੀ ਕੈਮਰੇ ਜੇ ਤਾਂ ਹੁਣ ਆ ਗਏ, ਪਰਮਾਤਮਾ ਦਾ ਕੈਮਰਾ ਬੰਦੇ ਦੇ ਪੈਦਾ ਹੋਣ ਤੋਂ ਪਹਿਲਾਂ ਹੀ ਫਿੱਟ ਹੋ ਜਾਂਦਾ, ਉਹਦੀ ਸਾਰੀ ਜ਼ਿੰਦਗੀ ਦਾ ਰਿਕਾਰਡ ਉਹਦੇ ਕੋਲੇ ਹੁੰਦਾ।
ਜੀ।
ਇਹ ਤਾਂ ਲਾਈਟ ਭੱਜ ਗਈ ਰਿਕਾਰਡਿੰਗ ਨਾ ਕਰੂ, ਹਨੇਰਾ ਆ ਗਿਆ ਤਾਂ ਵੀ ਰਿਕਾਰਡਿੰਗ ਨਾ ਕਰੂ, ਲੇਕਿਨ ਜਿਹੜੇ ਪਰਮਾਤਮਾ ਦੇ ਕੈਮਰੇ ਆ ਨਾ, ਉਹ ਬੰਦੇ ਦੇ ਉੱਤੇ ਫਿੱਟ ਨੇ।
ਜੀ।
ਉਹਨੂੰ ਉਹ ਉਹਦੀ ਰਿਕਾਰਡਿੰਗਾਂ ਉਹ ਕਢਾ ਲੈਂਦਾ, ਜੇ ਲੇਖਾ ਹਿਸਾਬ ਫਿਰ ਸਾਰਾ ਹੀ ਕਰ ਲੈਂਦਾ, ਉਲਟਾ ਪੁਲਟਾ ਸਾਰਾ ਕੁਝ ਹੋ ਜਾਂਦਾ।
ਜੀ।
ਸੋ ਆ ਬੰਦੇ ਨੂੰ ਥੋੜ੍ਹਾ ਜਿਹਾ ਸੋਚਣ ਦੀ ਜ਼ਰੂਰਤ ਆ ਬੰਦੇ ਦੇ ਮਲ। ਮੈਂ ਤਾਂ ਕਹਿੰਦਾ ਇੰਨੇ ਪੰਜਾਬ ਦੇ ਲੀਡਰ ਆ, ਉਹ ਤੁਹਾਡਾ ਬੇੜਾ ਹੋ ਜੇ ਗਰਕ ਯਾਰ, ਕੋਈ ਵੀ ਹੈ ਨਹੀਂ, ਪੰਜ ਦਸ ਲੀਡਰ ਵੀ ਹੈ ਨਹੀਂ ਪੰਜਾਬ ਦੇ ਵਿੱਚ। ਤਖਤਾਂ ਤੇ ਬੈਠ ਕੇ ਰਾਜ ਕਰਨ ਵਾਲੀ ਕੌਮ ਤੁਸੀਂ ਭਿਖਾਰੀ ਬਣਾ ਕੇ ਰੱਖ ਦਿੱਤੀ, ਤੱਪੜਾਂ ਦੇ ਉੱਤੇ ਬੈਠ ਕੇ ਧਰਨੇ ਲਾਉਣ ਜੋਗੀ ਕਰਦੀ। ਤੁਹਾਡਾ ਮਰਜੋਂ ਤੁਸੀਂ, ਤੁਹਾਡਾ ਬੇੜਾ ਹੋਵੇ ਗਰਕ। ਮੈਂ ਅਸੀਂ ਦੁਖੀ ਹੋਏ ਕਹਿੰਦੇ ਆ, ਕਿੱਥੇ ਕੀ ਹਾਲ ਕਰ ਦਿੱਤਾ ਯਾਰ, ਸਾਰਾ ਪੰਜਾਬ ਤੁਸੀਂ ਮੁਸੀਬਤ ਵਿੱਚ ਪਾ ਦਿੱਤਾ। ਕਾਲੇ ਵਾਲ ਮੈਨਿੰਗ ਆਉਂਦੀ ਸੀ, ਕਹਿੰਦੇ ਜੀ ਕਾਲੇ ਵਾਲ ਤੋਂ ਬੰਨ ਟੁੱਟੂਗਾ, ਫਿਰ ਗੜੀਆਂ ਆ ਗਈ, ਗੜੀਆਂ ਤੋਂ ਬੰਨ ਟੁੱਟਣ ਲੱਗ ਗਿਆ। ਉੱਥੋਂ ਉਹਨਾਂ ਨੇ ਮਾਈਨਿੰਗ ਨਹੀਂ ਹੋਣ ਦਿੱਤੀ, ਹੁਣ ਇੱਥੇ ਹੋਣ ਲੱਗੀ, ਇੱਥੇ ਬੰਨ ਟੁੱਟਣ ਲੱਗ ਗਿਆ। ਦੇਖੋ ਇਹ ਮਾਈਨਿੰਗ ਜਿਹੜੀ ਆ ਬਹੁਤ ਵੱਡਾ ਇੱਕ ਕਾ ਉਹ ਅਸੀਂ ਤਾਂ ਕਹਿੰਦੇ ਅੱਗੇ ਵੀ ਜਿਹੜਾ ਬੰਨ ਬਣੇ ਉਹ ਮਿੱਟੀ ਦਾ ਬਣੇ, ਨਾ ਰੇਤ ਦਾ ਬਣੇ।
ਜੀ।
ਇਹਦੇ ਵਿੱਚ ਕੁਆਲਿਟੀ ਉਹਨੇ ਟੈਂਡਰ ਜਿਹੜੇ ਵੀ ਠੇਕੇਦਾਰ ਨੇ ਭਰਨਾ, ਯੂਨੀਅਨ ਬੈਠੀ, ਸੱਚ ਕਹਿਣਾ, ਇਹ ਵੀ ਜਿਹੜਾ ਬੰਨ ਲੱਗੂਗਾ ਜਿਹਨੇ ਟੈਂਡਰ ਭਰਨਾ ਸੋਚ ਸਮਝ ਕੇ ਭਰੇ, ਆਪਣੇ ਪੈਸੇ ਪੂਰੇ ਭਰੇ। ਅਸੀਂ ਰੇਤਾ ਇਹਨੂੰ ਲਾਉਣ ਨਹੀਂ ਦੇਣਾ ਯਾਰ, ਇਹ ਨਹੀਂ ਹੈਗਾ ਬਾਰ-ਬਾਰ ਪੈਸਾ ਨਹੀਂ ਮਿਲਦਾ। ਇਹ ਮਿੱਟੀ ਦਾ ਬੰਨ ਲੱਗੂਗਾ ਨਾ ਕਿ ਰੇਤਾ ਦਾ। ਜਿਹਨੇ ਟੈਂਡਰ ਭਰਨਾ, ਜਿਹੜੇ ਵੀ ਠੇਕੇਦਾਰ ਨੇ ਸੋਚ ਸਮਝ ਕੇ ਭਰੇ, ਯੂਨੀਅਨ ਬੈਠੀ ਆ। ਇਹ ਨੱਗੇ ਜਿਹੜੇ ਪਿੰਡਾਂ ਦੇ ਮੈਂਬਰ ਸਰਪੰਚ ਜਿਨ੍ਹਾਂ ਨੇ ਸੰਤਾਪ ਹਟਾਇਆ, ਸਾਰੇ ਅਸੀਂ ਉਹ ਡਟ ਕੇ ਇਹਦੇ ਖਿਲਾਫ ਖੜਾਂਗੇ। ਇਹ ਵਧੀਆ ਤਰੀਕੇ ਦਾ ਬੰਨ ਲੱਗੂਗਾ, ਇਹਦੇ ਨਾਲ ਪੱਕਾ ਵੀ ਕਰਾਵਾਂਗੇ ਇਹਨੂੰ।
ਜੀ, ਸੋ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਮਿਹਰਬਾਨੀ ਜੀ।
ਸੋ ਇਹ ਸਨ ਸਾਡੇ ਨਾਲ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਜੋ ਹਲਕਾ ਸਾਹਨੇਵਾਲ ਦੇ ਪ੍ਰਧਾਨ ਸੁਖਦੇਵ ਮੰਗਲੀ ਜੀ, ਸੋ ਜਿਨ੍ਹਾਂ ਨਾਲ ਕਿ ਅੱਜ ਇਸ ਮੌਕੇ ਦੇ ਉੱਤੇ ਗੱਲਬਾਤ ਕੀਤੀ। ਸੋ ਇਸੇ ਤਰ੍ਹਾਂ ਤੁਸੀਂ ਨਵੀਆਂ ਅਪਡੇਟ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਆ ਕਰੋ। ਧੰਨਵਾਦ।